ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਜਦੋਂ ਦਰਸ਼ਨਾਂ ਦੇ ਲਈ ਆਉਂਦੀਆਂ ਨੇ ਤਾਂ ਪ੍ਰਕਰਮਾ 'ਚ ਸਥਿਤ ਦੋ ਪੁਰਾਤਨ ਘੜੀਆਂ ਦੇ ਉਦਦਰਸ਼ਨ ਜ਼ਰੂਰ ਕਰਦੀਆਂ ਨੇ ਅੱਜ ਅਸੀਂ ਤੁਹਾਨੂੰ ਇਨ੍ਹਾਂ ਘੜੀਆਂ ਦੇ ਬਾਰੇ ਜਾਣਕਾਰੀ ਦੇਵਾਂਗੇ ਸਭ ਤੋਂ ਪਹਿਲਾਂ ਤੁਹਾਨੂੰ ਮਕੈਨਿਕ ਘੜੀ ਦੇ ਬਾਰੇ ਦੱਸਾਂਗੇ ਕਿ ਇਹਦਾ ਪੂਰਾ ਕੀ ਪ੍ਰੋਸੀਜਰ ਹੈ ਕਿਵੇਂ ਇਹ ਘੜੀ ਚਲਾਈ ਜਾਂਦੀ ਆ ਕਿਵੇਂ ਇਹਦੀ ਸਾਂਭ ਸੰਭਾਲ ਕੀਤੀ ਜਾਂਦੀ ਆ ਇਸ ਸਮੇ ਅਸੀਂ ਮਕੈਨਿਕ ਘੜੀ ਦੇ ਕੋਲ ਖੜੇ ਆ ਜਿਹੜੀ ਕਿ ਆਟਾ ਮੰਡੀ ਡਿਊਟੀ ਦੇ ਉੱਤੇ ਸਥਿਤ ਹੈ ਮੇਰੇ ਬਿਲਕੁਲ ਹੀ ਪਿੱਛੇ ਤੁਸੀਂ ਦੇਖ ਸਕਦੇ ਹੋ ਘੰਟਾ ਘੜ ਜਿਹੜਾ ਉਹ ਸਥਿਤੀ ਹੈ ਜਿੱਥੇ ਉਥੇ ਜਿਹੜੀ ਹੈ ਇਲੈਕਟ੍ਰੋਨਿਕ ਘੜੀ ਜਿਹੜੀ ਸਥਿਤੀ ਹੈ ਜਿਹੜੀ ਮਕੈਨਿਕ ਘੜੀ ਹੈ ਇਸ ਨੂੰ ਹੱਥ ਦੇ ਨਾਲ ਪੂਰਾ ਸੰਚਾਲਿਤ ਕੀਤਾ ਜਾਂਦਾ ਆ ਅਸੀਂ ਇੱਥੋਂ ਦੇ ਸੇਵਾਦਾਰ ਦੇ ਨਾਲ ਗੱਲ ਕਰਕੇ ਇੱਥੋਂ ਦੀ ਪੂਰੀ ਜਾਣਕਾਰੀ ਲਵਾਂਗੇ ਕਿ ਕਿਵੇਂ ਇਸ ਘੜੀ ਨੂੰ ਚਲਾਇਆ ਜਾਂਦਾ ਆ ਕਿਵੇਂ ਇਸ ਘੜੀ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਸਮੀ ਅਸੀਂ ਮਕੈਨੀਕਲ ਘੜੀ ਦੀ ਦੇਖਭਾਲ ਕਰਦੇ ਸਰਦਾਰ ਕਸ਼ਮੀਰ ਸਿੰਘ ਇਲੈਕਟ੍ਰੀਸ਼ੀਅਨ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਕੋਲੋਂ ਜਾਣਾਂਗੇ ਪੂਰਾ ਇਸ ਘੜੀ ਨੂੰ ਚਲਾਉਂਦਾ ਪ੍ਰੋਸੀਜਰ ਕੀ ਘੜੀ ਕਿਦਾਂ ਚਲਾਈ ਜਾਂਦੀ ਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਇਸ ਮਕੈਨੀਕਲ ਘੜੀ ਦਾ ਹੀ ਦੇਖਭਾਲ ਕਰਦੇ ਹੋ ਤੇ ਇਹਨੂੰ ਘੜੀ ਨੂੰ ਚਲਾਉਂਦਾ ਪੂਰਾ ਪ੍ਰੋਸੀਜਰ ਕੀ ਹੈ ਇਹਦਾ ਪਹਿਲੇ ਤਾਂ ਹੈਗਾ ਜੀ ਇਸ ਨੂੰ ਗਰਾਰੀ ਤੋਂ ਘਮਾਈਦਾ ਜੀ ਚਾਬੀ ਭਰੀ ਜਾਂਦੀ ਹੈ ਦੇ ਨਾਲ ਇਹ 10 ਮਿੰਟਾਂ ਦੇ ਅੰਦਰ ਚਾਬੀ ਭਰੀ ਜਾਂਦੀ ਹੈ ਜੀ। ਇੱਥੇ 10 ਮਿੰਟ ਲੱਗਦੇ ਪੂਰੇ। ਹਾਂਜੀ ਹਾਂਜੀ। ਜੇ ਮਤਲਬ ਸਾਹ ਨਾਲ ਲਈਏ ਤੇ 10 ਮਿੰਟ ਲੱਗਦੇ ਆ ਜੀ। ਅੱਛਾ ਠੀਕ ਆ। ਹਾਂਜੀ। ਇਹ ਜੇ ਤਾਂ ਚਾਬੀ ਦੇਣੀ ਕੱਲੇ ਬੰਦੇ ਨੇ ਦੇ ਲੈਣੀ ਜੀ। ਅੱਛਾ 10 ਮਿੰਟ ਲਗਾਤਾਰ ਇਹਨੂੰ ਵੀ। ਹਾਂਜੀ। ਉਹ ਉਹਦੀ ਮਰਜ਼ੀ ਆ ਜੇ ਸਾਹ ਲੈ ਕੇ ਦੇ ਸਕਦਾ ਉਹ ਚਾਬੀ। ਤੇ ਜੇ ਕੋਈ ਨਹੀਂ ਲੈ ਸਕਦਾ ਸਾਹ ਤੇ ਫਿਰ ਰੁਟੀਨ ਨਾਲ ਚਾਬੀ ਦੇ ਦਿੰਦਾ ਜੀ। ਜੀ। ਉਹ ਬੰਦੇ ਦੇ ਮੁਤਾਬਕ ਆ ਜੀ। ਤੇ ਆ ਜਿਹੜੀ ਤਾਰ ਹੈ ਕੀ ਇਹ ਵੀਟ ਉੱਪਰ ਆ ਰਿਹਾ? ਇਹ ਤੇ ਤਾਰ ਲਵੇਟੀ ਜਾਂਦੀ ਆ। ਹਾਂ। ਜਿਦਾਂ ਜਿਦਾਂ ਚਾਬੀ ਪੂਰੀ ਹੋ ਗਈ ਤਾਰ ਲ ਉਤਬਾਦ ਹੈ ਅਗਰਾਰੀ ਕੱਢ ਦੇਣੀ ਆ ਇਹਨੇ ਵਜਨ ਥੱਲੇ ਜਾਣਾ ਜੀ ਠੀਕ ਹੈ ਜੀ ਠੀਕ ਹੈ ਜੇ ਘੜੀ ਰੁਕ ਵੀ ਜਾਂਦੀ ਹੈ ਨਾ ਇਹਨੂੰ ਆਪਾਂ ਲਾਈਦਾ ਅੱਜ ਲੈ ਗਿਆਦਾ ਜੀ ਇਹ ਕੀ ਹੈ ਇਹ ਦੇ ਝਟਕੇ ਨਾਲ ਚੱਲੇ ਜਿੱਦਾਂ ਘੜੀ ਤੇ ਫੰਦਰ ਹੁੰਦਾ ਨਾ ਹਾਂਜੀ ਉਹ ਚੀਜ਼ ਉਹ ਕੰਮ ਕਰਦਾ ਹੈ ਇਹਦੀ ਇਹ ਵਾਲਾ ਇਹਨੂੰ ਹਲਾਦਾ ਇਹਨੇ ਵੀ ਚੱਲੀ ਜਾਣਾ 7 ਦਿਨ ਝਟਕੇ ਦੇ ਦੇ ਕੇ 24 ਦਿਨ ਤੋਂ ਬਾਅਦ ਜੀ ਘੜੀ ਦਾ ਜਦੋਂ ਟਾਈਮ ਅੱਗੇ ਪਿੱਛੇ ਹੋ ਜਾਂਦਾ ਤਾਂ ਉਹਨੂੰ ਸੈੱਟ ਕਿਵੇਂ ਕੀਤਾ ਜਾਂਦਾ ਉਹਦਾ ਸੈੱਟ ਇਹਦੇ ਨਾਲ ਕਰੀਦਾ ਜੀ ਅੱਜ ਘੜੀ ਲੱਗੀ ਆ ਜੀ ਹਮ ਅਧਰ ਅਗਰਾਰੀ ਲੱਗੀ ਆ ਜੀ ਜੀ ਇਨ ਨੂੰ ਘੁਮਾ ਜੀਦਾ ਟਾਈਮ ਸੈੱਟ ਹੋ ਜਾਂਦਾ ਜੀ ਜੀ ਇਹਦਾ ਇਹਦਾ ਆ ਇਹ ਜਿਹੜਾ ਚੱਕਰ ਘੁੰਮ ਰਿਹਾ ਇਹ ਕੀ ਫੰਕਸ਼ਨ ਹੈ ਇਹਦਾ ਇਹਦੀ ਘਰਾਰੀ ਹੈਗੀ ਇਹ ਫੰਦਰ ਦੇ ਨਾਲ ਸੰਬੰਧਦਾ ਹੈਗਾ ਇਹਦਾ ਜੀ ਜਦੋਂ ਉਹਦੇ ਝਟਕਾ ਲੱਗੇਗਾ ਫੰਦਰ ਨੂੰ ਇਹਨੇ ਘਰਾਰੀ ਨੇ ਅੱਗੇ ਚੱਲ ਜਾਣਾ ਜੀ ਜੀ ਹਾਂ ਜੀ ਤੇ ਇਸ ਪੂਰੀ ਘੜੀ ਦਾ ਭਾਰ ਕਿੰਨਾ ਹੈ ਇਹਦਾ ਸਾਰਾ ਗਾਡਰਾ ਸਮੇਤ weight ਜਿਹੜਾ ਫਟਾ 8 ਕੁੰਟਲ ਹੋਏਗਾ ਜੀ ਇਸ ਘੜੀ ਤੋਂ ਕਿੰਨਾ ਲੋਹਾ ਲੱਗਾ ਆ ਕਿੰਨਾ ਕਿਹੜੀ ਤਾਤ ਦਾ ਬਣਿਆ ਆ ਇਹ ਮਿਕਸ ਹੈ ਜਿਹੜੀਆਂ ਗਰਾਰੀਆਂ ਹੈਗੀਆਂ ਜੀ ਇਹ ਵਾਲੀਆਂ ਹੂੰ ਹੂੰ ਕੋੜ ਕੋ ਤਿੰਨ ਗਰਾਰੀਆਂ ਹੈਗੀਆਂ ਜੀ ਜੀ ਇਹ ਪਿੱਤਲ ਦੀਆਂ ਹੈ ਚਾਰ ਗਰਾਰੀਆਂ ਪਿੱਤਲ ਦੀਆਂ ਜੀ ਇੱਕ ਕਹਿ ਵਾਲੀ ਇੱਕ ਕਹਿ ਵਾਲੀ ਇੱਕ ਕਹਿ ਇੱਕ ਕਹਿ ਵਾਲੀ ਜੀ ਹਾਂਜੀ ਉਸ ਤੋਂ ਬਾਅਦ ਇਹਦੇ ਗਰਾਰੀਆਂ ਹੈਗੀਆਂ ਲੋਹੇ ਦੀਆਂ ਜੀ ਹੂੰ ਬਾਕੀ ਸਾਰਾ ਲੋਹਾ ਲੱਗਾ ਜੀ ਜੀ ਹਾਂਜੀ ਤੇ ਆਹ ਰੋਡ ਇਹਨਾਂ ਦਾ ਕੀ ਫੰਕਸ਼ਨ ਹੈ ਇਹਨਾਂ ਦਾ ਫੰਕਸ਼ਨ ਹੈਗਾ ਸੂਈਆਂ ਨੂੰ ਘੁਮਾਉਂਦੇ ਜੀ ਇਹਦੇ ਗਰਾਰੀਆਂ ਦੇ ਨਾਲ ਸੰਬੰਧ ਹੈਗਾ ਇਹਨਾਂ ਨਾਲ ਜੀ ਹਾਂਜੀ ਇਹ ਵੀ ਗਰਾਰੀਆਂ ਪਿੱਤਲ ਦੀਆਂ ਨੇ ਜੀ ਤੇ ਇਹ ਜੋ ਅੱਗੇ ਆ ਬੰਦ ਇਹ ਕੀ ਹੈ ਇਹਨਾਂ ਦਾ ਕੀ ਫੰਕਸ਼ਨ ਹੈ ਇਹ ਇਹ ਨਾਲ ਜੀ ਪ੍ਰਾਤਨ ਸਮੇਂ ਦਾ ਹੀ ਲੱਗਾ ਜੀ ਜਿਹੜੀ ਆਲੇ ਦੁਆਲੇ ਰਹਿਸ਼ ਹੈਗੇ ਨਾ ਜਦੋਂ ਵਜਦਾ ਹੈ ਨਾ ਹੂੰ ਹੂੰ ਉਹ ਇਤਰਾਜ਼ ਕਰਦੇ ਹੈਗੇ ਜੀ ਇਹ ਵੀ ਬੰਦ ਕਰ ਕਰ ਦਿੱਤਾ ਅਲਾਰਮ ਨੂੰ ਜੀ ਓਕੇ ਹਾਂ ਜੀ ਇਹ ਰਿਪੇਅਰ ਦਾ ਕੀ ਸਿਸਟਮ ਹੈ ਕਿਉਂਕਿ ਬਹੁਤ ਪੁਰਾਣੀ ਘੜੀ ਆ ਤੇ ਕਿੰਨੀ ਵਾਰੀ ਰਿਪੇਅਰ ਕੀਤੀ ਗਈ ਹੈ ਜਾਂ ਕਦੀ ਕੋਈ ਨੁਕਸਦੀ ਕੋਈ ਖਰਾਬੀ ਤਾਂ ਨਹੀਂ ਆਈ ਇਹ ਮੇਰੇ ਸਮੇਂ ਦੇ ਵਿੱਚ ਰਿਪੇਅਰ ਨਹੀਂ ਹੋਈ ਇਹਦੀ ਆਪਾਂ ਮਤਲਬ ਸਫਾਈ ਕਰੀ ਦੀ ਆ ਹੂੰ ਹੂੰ ਕੋਤਬਾ ਚੱਲਦੀ ਰਹਿੰਦੀ ਹੈ ਕਿੰਨੇ ਸਮੇਂ ਬਾਅਦ ਸਫਾਈ ਕੀਤੀ ਜਾਂਦੀ ਹੈ ਇਹਦੀ ਇਹ ਦਾਣ ਦੇਣਾ ਬਾਅਦ ਅੱਛਾ ਦੱਸਾ ਦੇਣਾ ਬਾਅਦ ਇਹਦਾ ਕੀ ਫੰਕਸ਼ਨ ਹੈ ਇਹਦਾ ਕੀ ਇਤਿਹਾਸ ਆ ਇਹਦਾ ਫੰਕਸ਼ਨ ਇਹ ਹੈਗਾ ਜਦੋਂ ਘੜੀ ਚੱਲਦੀ ਸੀ ਨਾ ਘੰਟੇ ਬਾਅਦ ਨੇ ਵੱਜਣਾ ਹੁੰਦਾ ਜੀ ਅੱਛਾ ਠੀਕ ਹੈ ਜੀ ਇਹਦਾ ਸਿਸਟਮ ਸਾਰਾ ਨਾ ਖਰਾਬ ਹੋ ਗਿਆ ਵਾ ਹੂੰ ਹੂੰ ਤੇ ਉਸ ਤੋਂ ਬਾਅਦ ਖਰਾਬ ਹੋਣ ਦੇ ਕਾਰਨ ਚੱਲਿਆ ਹੀ ਨਹੀਂ ਓਕੇ ਹਾਂ ਜੀ ਫਿਰ ਇਹ ਚੱਲਣ ਦੇ ਕਾਰਨ ਇਹ ਹੈ ਬੰਦੀ ਹੋ ਗਿਆ ਇਤਰਾਜ ਕਰਦੇ ਹਾਲੇ ਦੁਆਲੇ ਆ ਕੇ ਵੀ ਚੱਲਦਾ ਹੈ ਜੀ ਜੀ ਹਾਂ ਜੀ ਆਵਾਜ਼ ਕਿੰਨੀ ਕੁ ਗੂੰਜਦੀ ਸੀ ਆਵਾਜ਼ ਇਹਦੀ ਬਹੁਤ ਹੈਗੀ ਜੀ ਕੀ ਕਿਹਾ ਹਾਂਜੀ ਇਹ ਘੱਟੋ ਘੱਟ ਆਪਣਾ ਜਿਹਾ ਦਫਤਰ ਹੈ ਨਾ ਦਫਤਰ ਤੋਂ ਵੀ ਅੱਗੇ ਲੰਘ ਜਾਂਦੀ ਅੱਛਾ ਹਾਂ 6:00 ਦਾ ਸਾਬ ਤੱਕ ਚੱਲ ਜਾਂਦੀ ਠੀਕ ਹੈ ਹਾਂ ਇਹ ਘੜੀ ਦਾ ਵੇਟ ਹੈ ਇਹ ਹਾਂਜੀ ਵੇਟ ਹੈ ਜੀ ਘੜੀ ਦਾ ਠੀਕ ਹੈ ਜਦੋਂ ਚਾਬੀ ਦਿੱਤੀ ਜਾਂਦੀ ਹੈ ਤਾਂ ਵੇਟ ਉੱਪਰ ਜਾਂਦਾ ਹੈ ਹਾਂਜੀ ਵੇਟ ਉੱਪਰ ਜਾਂਦਾ ਚਾਬੀ ਦੇਣ ਤੋਂ ਬਾਅਦ ਫਿਰ ਮੇਰੇ ਆਪਣਾ ਲੈਵਲ ਜਾਏਗਾ ਨਾ ਜੀ ਅੰਦਰ ਉਹ ਕੱਸ ਪਾਉਂਦਾ ਵਾ ਫਿਰ ਥੱਲੇ ਨਜ਼ਰ ਆ ਉਹ ਫਿਰ ਘੜੀ ਚੱਲਦੀ ਰਹਿੰਦੀ ਹੈ ਜੀ ਓਕੇ ਓਕੇ ਠੀਕ ਹੈ thank <laughs> you